ਪੰਜਾਬ ਦੇ ਅੰਦਰ Act 2021 Record of Rights Act ਦੇ ਅਧੀਨ ਜਿਹੜੀ ਆ ਪੰਜਾਬ ਆਬਾਦੀ ਦੇਹ ਦੀ ਧਾਰਾ 11 ਤੇ 12 ਵਿੱਚ ਸੋਧ ਕੀਤੀ ਗਈ। ਇਹ ਇੱਕ ਬਹੁਤ ਵੱਡੀ ਸਕੀਮ ਜਿਹਨੂੰ ਆਪਾਂ ਕਹਿ ਦਿੰਦੇ ਆ ਸਵਾਮਿਤਵਾ ਸਕੀਮ ਦਾ ਨਾਮ ਆ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਮੇਰਾ ਘਰ ਮੇਰੇ ਨਾਮ, ਇਹ ਸਕੀਮ ਜਿਹੜੀ ਆ ਉਹਨਾਂ ਜਗ੍ਹਾ ਤੇ ਹੁੰਦੀ ਆ ਜਿੱਥੇ ਕਿਤੇ ਲਾਲ ਲਕੀਰ ਦੇ ਅੰਦਰ ਘਰ ਆਉਂਦੇ ਸੀਗੇ, ਉਹਨਾਂ ਨੂੰ ਮਾਲਕੀ ਹੱਕ ਦੇਣ ਦੀ ਸਕੀਮ ਕਾਫੀ ਲੰਬੇ ਸਮੇਂ ਤੋਂ ਚੱਲੀ ਆਉਂਦੀ ਹੈ। ਪਰ ਲੇਕਿਨ ਉਹਦੇ ਵਿੱਚ ਬਹੁਤ ਵੱਡੀ ਦਿੱਕਤ ਕੀ ਆਉਂਦੀ ਸੀ ਕਿ ਆਬਜੈਕਸ਼ਨ ਦਾਇਰ ਕਰਨ ਦਾ ਸਮਾਂ ਜਿਹੜਾ ਸੀਗਾ, ਅਪੀਲ ਚ ਲਾ ਲਓ ਜਾਂ ਆਬਜੈਕਸ਼ਨ ਚ ਲਾ ਲਓ, ਉਹ 90 ਦਿਨ ਸੀਗਾ, ਜਿਹਦੇ ਨਾਲ ਬਹੁਤ ਸਾਰਾ ਸਮਾਂ ਜਿਹੜਾ ਡਿਪਾਰਟਮੈਂਟ ਦਾ ਨਸ਼ਟ ਹੋ ਜਾਂਦਾ ਸੀ 90 ਦਿਨ ਕਰਕੇ। ਦੋ ਜਗ੍ਹਾ ਤੇ ਅਪੀਲ 'ਚ ਵੀ 90 ਦਿਨ ਸੀਗਾ, ਆਬਜੈਕਸ਼ਨ 'ਚ ਵੀ 90 ਦਿਨ ਸੀਗਾ। ਸੋ ਸਮਾਂ ਘਟਾ ਕੇ ਜਿਹੜਾ ਉਹ 30 ਦਿਨ ਕੀਤਾ ਗਿਆ ਤਾਂ ਕਿ ਸਕੀਮ ਜਿਹੜੀ ਆ ਤੇਜ਼ੀ ਦੇ ਨਾਲ ਪੰਜਾਬ 'ਚ ਲਾਗੂ ਹੋ ਸਕੇ। ਇਹ ਬਹੁਤ ਵੱਡੀ ਜਿਹੜੀ ਥੱਲੋਂ ਮੰਗ ਆਈ ਸੀ ਕਿ ਮੇਰਾ ਘਰ ਮੇਰਾ ਨਾਮ ਸਕੀਮ ਦੇ ਤਹਿਤ ਜਦੋਂ ਆਬਜੈਕਸ਼ਨ ਕੋਈ ਗੁਆਂਢੀ ਜਾਂ ਕਿਸੇ ਵੀ ਕਿਸਮ ਦਾ ਕੋਈ ਵੀ ਵਿਅਕਤੀ ਆਬਜੈਕਸ਼ਨ ਲਾਉਂਦਾ ਸੀ ਜਾਂ ਅਪੀਲ ਕਰਦਾ ਸੀਗਾ, ਸੋ ਉਹਦੇ ਨਾਲ ਸਮਾਂ ਬਹੁਤ ਅਜਾਈ ਹੁੰਦਾ ਸੀਗਾ। 90 ਦਿਨ ਬਾਅਦ ਅਪੀਲ, ਫਿਰ ਉਹਦੀ ਡਿਸਪੋਜ਼ਲ। ਹੁਣ ਸਾਰਾ ਕੁਝ ਜਿਹੜਾ ਅਸੀਂ ਵਿਦਇਨ 30 ਡੇ ਕਰਤਾ, ਤਾਂ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੀ ਜਿਹੜੀ ਸਕੀਮ ਆ ਬਹੁਤ ਲੋਕਾਂ ਨੂੰ ਫਾਇਦਾ ਹੋਊਗਾ ਔਰ ਮੇਰਾ ਘਰ ਮੇਰੇ ਨਾਮ ਜਿਹੜੀ ਸਕੀਮ ਆ ਉਹ ਬੜੀ ਜਲਦੀ ਨੇਪਰੇ ਚੜੂਗੀ।